ਹਾਂਜੀ ਸਰ, ਜਿਹੜਾ ਇਹ ਆਰੋਪੀ ਫੜ ਕੇ ਲਿਆਂਦਾ ਹੈ, ਕਿਹੜੇ ਜੁਰਮ ਦੇ ਵਿੱਚ ਲਿਆਂਦਾ ਹੈ?
ਇਹ ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ IPS, SSP ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਅਤੇ DSP sub division Balachaur ਜੀ ਦੀ ਹਦਾਇਤ ਤੇ ਹਰ ਰੋਜ਼ ਸ਼ਾਮ ਨੂੰ ਔਰ ਇਹ ਮੁਸਤੈਦੀ ਨਾਲ ਨਾਕਾਬੰਦੀ ਅਤੇ ਪੈਟਰੋਲਿੰਗ ਸ਼ਹਿਰ ਦੇ ਏਰੀਏ ਵਿੱਚ ਕੀਤੀ ਜਾਂਦੀ ਹੈ। ਕੱਲ੍ਹ ਸਾਡੇ ਨਿਰਮਲ ਕੁਮਾਰ ASI ਥਾਣਾ ਤੋਂ ਮੇਨ ਚੌਂਕ ਬਲਾਚੌਰ ਵਿੱਚ ਸਮੇਤ ਪੁਲਿਸ ਪਾਰਟੀ ਨਾਕਾਬੰਦੀ ਮੌਜੂਦ ਸੀ, ਜਿੱਥੇ ਸ਼ਾਮ ਦੇ ਸਮੇਂ ਤਕਰੀਬਨ 7:30 ਵਜੇ ਇੱਕ ਲੇਡੀ ਰਜਿੰਦਰ ਕੌਰ, ਪਤਨੀ ਓਂਕਾਰ ਸਿੰਘ, ਵਾਸੀ ਵਾਰਡ ਨੰਬਰ 6 ਬਲਾਚੌਰ ਨੇ ਆਪਣੇ ਹਸਬੈਂਡ ਦੇ ਸਮੇਤ ਮਿਲ ਕੇ ਇਹਨਾਂ ਨੂੰ ਬਿਆਨ ਲਿਖਾਇਆ ਕਿ ਉਹ ਭੱਦੀ ਰੋਡ ਤੇ ਆਪਣੀ ਸਹੇਲੀ ਬਬੀਤਾ ਦੀ ਐਕਟਿਵਾ ਤੇ ਸਵਾਰ ਹੋ ਕੇ ਆਪਣੇ ਕਿਸੇ ਹੋਰ ਫਰੈਂਡ ਸਰਕਲ ਦੇ ਵਿੱਚ ਸ਼ਗਨ ਦੇਣ ਲਈ ਜਾ ਰਹੇ ਸੀ ਤੇ ਜਦੋਂ ਉਹ ਗੁਰੂ ਨਾਨਕ ਮਿਸ਼ਨ ਹਸਪੀਟਲ ਵਾਲੀ ਗਲੀ ਦੇ ਨਜ਼ਦੀਕ ਕ੍ਰਿਸ਼ਨਾ ਜਿਊਲਰਸ ਦੇ ਕੋਲ ਪਹੁੰਚੇ ਆ ਤੇ ਪਿੱਛੋਂ ਇੱਕ ਨੌਜਵਾਨ ਲੜਕਾ ਮੋਟਰਸਾਈਕਲ ਤੇ ਤੇਜ਼ ਰਫ਼ਤਾਰ ਆਇਆ। ਬੈਕ ਸਾਈਡ ਤੋਂ ਪਿੱਛੇ ਤੋਂ ਮਤਲਬ ਘੁੰਮ ਕੇ ਉਸਨੇ ਉਹਨਾਂ ਦੇ ਪਰਸ ਗੋਦੀ ਵਿੱਚ ਪਿਆ ਸੀਗਾ, ਹੈਂਡ ਪਰਸ, ਉਹ ਖੋਹ ਕੇ ਲੈ ਗਿਆ ਸੀਗਾ। ਤੇ ਉਹਦੇ ਆਧਾਰ ਤੇ ਅਸੀਂ ਨਾਮਾਲੂਮ ਵਿਅਕਤੀ ਦੇ ਖਿਲਾਫ ਮੁਕੱਦਮਾ ਨੰਬਰ 63 ਮਿਤੀ 27/8/2024 ਅੰਡਰ ਸੈਕਸ਼ਨ 304 ਜ਼ਿਮਨ 2 BNS PS city Balachaur ਦਰਜ ਕਰਕੇ ਦੋਸ਼ੀ ਦੀ ਭਾਲ ਕੀਤੀ। ਤਾਂ ਕੁਝ ਸਮੇਂ ਬਾਅਦ ਹੀ CCTV footage ਅਤੇ ਕੁਝ ਲੋਕਾਂ ਦੇ ਸਹਿਯੋਗ ਨਾਲ ਇਹ ਜਿਹੜਾ ਪਰਸ ਸਨੈਚ ਕਰਨ ਵਾਲਾ ਵਿਅਕਤੀ ਸੀਗਾ, ਉਸ ਨੂੰ ਅਸੀਂ ਦੌਰਾਨੇ ਨਾਕਾਬੰਦੀ ਜਿਹੜਾ ਆ ਉਹ ਮੇਨ ਚੌਂਕ 'ਚ ਹੀ ਕਾਬੂ ਕੀਤਾ, ਜਿਸ ਦਾ ਨਾਮ ਰਣਜੀਤ ਸਿੰਘ ਪੁੱਤਰ ਜਗੀਰ ਸਿੰਘ ਵਾਸੀ ਖੋਜੇਬੇਟ ਪਤਾ ਲੱਗਾ ਤੇ ਇਸ ਦੇ ਮੋਟਰਸਾਈਕਲ ਦੀ ਡਿੱਗੀ ਤੇ ਇਹਦੀ ਸਰਚ ਕਰਨ ਤੋਂ ਜਿਹੜਾ ਪਰਸ ਇਸ ਨੇ ਖੋਇਆ ਸੀਗਾ ਸਮੇਤ ਉਹਦੇ ਵਿੱਚ ਜੋ ਵੀ ਉਹਨਾਂ ਨੇ ਆਪਣੇ ਪੈਸੇ ਦੱਸੇ ਸੀ, 630 ਰੁਪਏ ਦੇ ਲਗਭਗ ਸੀਗੇ ਤੇ ਕੁਝ ਉਹਨਾਂ ਦੇ ਜ਼ਰੂਰੀ ਡਾਕੂਮੈਂਟ ਸੀਗੇ, ਉਸੇ ਤਰ੍ਹਾਂ ਹੀ ਸੇਮ ਇਸ ਤੋਂ ਜਿਹੜੇ ਉਹ ਬਰਾਮਦ ਕੀਤੇ ਗਏ।
ਇਸ ਤੇ ਪਹਿਲਾਂ ਵੀ ਕੋਈ ਮੁਕੱਦਮਾ ਹੈ?
ਇਹਦਾ ਅਸੀਂ ਪ੍ਰੀਵੀਅਸ ਰਿਕਾਰਡ ਦੇਖਿਆ ਹੈ, ਇਹਦੇ ਖਿਲਾਫ ਜਿਹੜੇ ਦੋ ਮੁਕੱਦਮੇ ਹੋਰ ਸਾਡੇ ਰਿਕਾਰਡ ਮੁਤਾਬਕ ਥਾਣੇ ਦੇ ਦਰਜ ਹਨ। ਨੰਬਰ ਪਹਿਲਾ ਮੁਕੱਦਮਾ ਇਹਦੇ 15/61/85 ਦਾ ਹੈਗਾ ਤੇ ਦੂਸਰਾ ਇਹਦੇ ਕੋਈ ਵਾਈਫ ਨਾਲ ਇਹਦਾ ਕੋਈ ਜਿਹੜਾ ਡਿਸਪਿਊਟ ਚੱਲਦਾ, ਫੈਮਿਲੀ ਡਿਸਪਿਊਟ ਆ, ਉਸ ਸੰਬੰਧੀ ਇਹਦੇ ਦੋ ਮੁਕੱਦਮੇ ਇਹਦੇ ਖਿਲਾਫ ਦਰਜ ਹੈਗੇ।
ਕਿੰਨੇ ਘੰਟੇ 'ਚ ਇਹ ਆਰੋਪੀ ਜਿਹੜਾ ਗ੍ਰਿਫਤਾਰ ਕੀਤਾ?
ਲਗਭਗ ਸਾਨੂੰ ਇਹ ਵਾਰਦਾਤ ਹੋਣ ਤੋਂ ਲੈ ਕੇ ਤੇ ਇਹਦੇ ਭਾਲ ਤੱਕ ਸਾਨੂੰ ਤਕਰੀਬਨ 1.5-2 ਘੰਟਿਆਂ ਵਿੱਚ ਸਫਲਤਾ ਮਿਲ ਗਈ ਸੀ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।